ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਪੰਜਾਬ ਦੇ ਵੱਡੇ ਹਸਪਤਾਲ ਦੀ ਭਰਤੀ ਜਾਰੀ ਹੋਈ ਹੈ ਜੀ। ਵੱਖ-ਵੱਖ ਪੋਸਟਾਂ ਜਾਰੀ ਹੋਈਆਂ। ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ, ਕੀ ਯੋਗਤਾ ਰਹੂਗੀ, ਕੀ ਤਨਖਾਹ ਰਹੂਗੀ, ਅਪਲਾਈ ਕਿਵੇਂ ਕਰਨਾ, ਸਾਰੀ ਜਾਣਕਾਰੀ ਦੇਵਾਂਗੇ। ਵੀਡੀਓ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਜੁੜੇ ਰਹੋ। ਵੇਖਦੇ ਵੇਖਦੇ ਵੀਡੀਓ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਜੀ ਅੱਗੇ ਦੋਸਤਾਂ ਮਿੱਤਰਾਂ ਨਾਲ। ਜਿਹੜੇ ਵੀਰਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਣੀ ਜੀ। ਸਭ ਤੋਂ ਪਹਿਲਾਂ ਆਪਾਂ ਪੋਸਟਾਂ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਸਾਈਕੈਟ੍ਰਿਸਟ ਦੀ ਪੋਸਟ ਹੈ ਜੀ, ਜਿਹਦੇ ਲਈ MD DPM ਯੋਗਤਾ ਰੱਖੀ ਗਈ ਇਹਨਾਂ ਵੱਲੋਂ। ਇੱਕ ਪੋਸਟ ਹੈ ਜੀ। ਮਾਰਨਿੰਗ ਤੇ ਈਵਨਿੰਗ ਦੋਨੋਂ ਟਾਈਮ ਇਹਨਾਂ ਵੱਲੋਂ ਰੱਖੇ ਗਏ ਆ। 2 ਤੋਂ 5 ਸਾਲ ਦਾ ਤਜਰਬਾ ਮੰਗਿਆ ਗਿਆ ਜੀ। ਨੈਕਸਟ ਹੈ ਜੀ ਪੈਡੀਆਟ੍ਰੀਸ਼ੀਅਨ ਦੀ ਪੋਸਟ ਹੈ ਜੀ, ਜਿਹਦੇ ਲਈ MD ਤੇ DCH ਯੋਗਤਾ ਇਹਨਾਂ ਵੱਲੋਂ ਰੱਖੀ ਗਈ। ਇੱਕ ਪੋਸਟ ਹੈ, ਫੁੱਲ ਟਾਈਮ ਜੌਬ ਹੈ ਜੀ। 2 ਤੋਂ 5 ਸਾਲ ਦਾ ਤਜਰਬਾ ਮੰਗਿਆ ਗਿਆ। ਨੈਕਸਟ ਹੈ ਜੀ ਰੇਡੀਓਲੋਜਿਸਟ, ਜਿਹਦੇ ਲਈ ਯੋਗਤਾ MD DMRD, ਇੱਕ ਪੋਸਟ ਹੈ ਜੀ, ਫੁੱਲ ਟਾਈਮ ਜੌਬ ਹੈ, 2 ਤੋਂ 5 ਸਾਲ ਦਾ ਤਜਰਬਾ ਮੰਗਿਆ ਗਿਆ। ਨੈਕਸਟ ਹੈ ਜੀ ਫਿਜ਼ੀਓਥੈਰੇਪਿਸਟ, ਜਿਹਦੇ ਲਈ ਯੋਗਤਾ BPT ਜਾਂ MPT ਇਹਨਾਂ ਵੱਲੋਂ ਰੱਖੀ ਗਈ। ਇੱਕ ਪੋਸਟ ਹੈ ਜੀ। ਮਾਰਨਿੰਗ ਈਵਨਿੰਗ ਦੋਨੋਂ ਟਾਈਮਿੰਗਸ ਇਹਨਾਂ ਵੱਲੋਂ ਲਿਖੀ ਗਈ ਹੈ। 2 ਤੋਂ 5 ਸਾਲ ਦਾ ਤਜਰਬਾ ਹੈ ਜੀ। ਨੈਕਸਟ ਹੈ ਜੀ EMO ਦੀ ਪੋਸਟ ਹੈ, ਜਿਹਦੇ ਲਈ ਯੋਗਤਾ MBBS ਰੱਖੀ ਗਈ ਹੈ, ਫੁੱਲ ਟਾਈਮ ਜੌਬ ਹੈ ਜੀ। 2 ਤੋਂ 5 ਸਾਲ ਦਾ ਤਜਰਬਾ ਮੰਗਿਆ ਗਿਆ। ਡਾਈਟੀਸ਼ੀਅਨ ਦੀ ਪੋਸਟ ਹੈ ਜੀ, BSc ਯੋਗਤਾ, ਇੱਕ ਪੋਸਟ ਹੈ ਜੀ। ਮਾਰਨਿੰਗ ਈਵਨਿੰਗ ਦੋਨੋਂ ਟਾਈਮਿੰਗਸ ਇਹਨਾਂ ਵੱਲੋਂ ਰੱਖੀਆਂ ਗਈਆਂ। ਇਸ ਪੋਸਟ ਦੇ ਲਈ 2 ਤੋਂ 5 ਸਾਲ ਦਾ ਤਜਰਬਾ ਮੰਗਿਆ ਗਿਆ ਜੀ। ਨੈਕਸਟ ਹੈ ਜੀ OT assistant, diploma in OT technology, ਦੋ ਪੋਸਟਾਂ ਹੈ ਜੀ, ਫੁੱਲ ਟਾਈਮ ਜੌਬ ਆ, 2 ਤੋਂ 5 ਸਾਲ ਦਾ ਤਜਰਬਾ ਮੰਗਿਆ ਗਿਆ ਜੀ। ਨੈਕਸਟ ਹੈ ਜੀ JE SDO, civil engineering ਯੋਗਤਾ ਮੰਗੀ ਗਈ ਹੈ, ਇੱਕ ਪੋਸਟ ਹੈ ਜੀ, ਫੁੱਲ ਟਾਈਮ ਜੌਬ ਹੈ। ਇਹਨਾਂ ਸਾਰੀਆਂ ਪੋਸਟਾਂ ਦੇ ਲਈ ਸੈਲਰੀ ਹੈ ਜੋ ਤੁਹਾਨੂੰ ਇਹਨਾਂ ਵੱਲੋਂ ਸਮੇਂ ਤੇ ਦੱਸੀ ਜਾਊਗੀ ਤੇ ਜਿਹੜੇ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, 12 ਮਾਰਚ 2025 ਤੱਕ ਅਪਲਾਈ ਕਰ ਸਕਦੇ ਹੋ। ਰਿਟਾਇਰਡ ਪਰਸਨਸ ਵੀ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਣਗੇ ਤੇ ਤੁਸੀਂ ਆਪਣਾ ਰਿਜ਼ਿਊਮੇ ਇਹਨਾਂ ਨੂੰ ਡਾਇਰੈਕਟ ਜਾ ਕੇ ਵੀ ਜਮ੍ਹਾਂ ਕਰਵਾ ਸਕਦੇ ਹੋ। ਪੰਜਾਬ ਵਕਫ ਬੋਰਡ, SCO, 1062 63, sector 22 B, Chandigarh 160022, ਇਸ ਪਤੇ ਤੇ ਡਾਇਰੈਕਟ ਵੀ ਜਮ੍ਹਾਂ ਕਰਵਾ ਸਕਦੇ ਹੋ, ਬਾਈ ਪੋਸਟ ਵੀ, ਤੇ ਇਹਨਾਂ ਨੂੰ ਮੇਲ ਵੀ ਕਰ ਸਕਦੇ ਹੋ ਜੀ। ਇਹ ਜੋ ਪੋਸਟਾਂ ਨੇ ਜੀ, ਹਜ਼ਰਤ ਹਲੀਮਾ ਹਸਪੀਟਲ ਮਲੇਰਕੋਟਲਾ ਵੱਲੋਂ ਜਾਰੀ ਹੋਈਆਂ, ਜੋ ਕਿ ਮੈਨੇਜਮੈਂਟ ਆਫ ਪੰਜਾਬ ਵਕਫ ਬੋਰਡ ਚੰਡੀਗੜ੍ਹ ਦੇ ਅਧੀਨ ਹਸਪੀਟਲ ਹੈ ਜੀ ਇਹ, ਤੇ ਇਹਨਾਂ ਵੱਲੋਂ ਇਹ ਅਸਾਮੀਆਂ ਜਾਰੀ ਕੀਤੀਆਂ ਗਈਆਂ। ਯੋਗ ਉਮੀਦਵਾਰ ਅਪਲਾਈ ਕਰਕੇ ਇਹਨਾਂ ਪੋਸਟਾਂ ਦੇ ਲਈ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।